ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Kaur boutique ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਇੱਕ ਹੋਰ ਇਨਫੋਰਮੇਸ਼ਨ ਵਾਲੀ ਵੀਡੀਓ ਲੈ ਕੇ ਆਏ ਹਾਂ ਤੁਹਾਡੇ ਲਈ ਕਿ interlock ਵਾਲੀ ਜਿਹੜੀ ਮਸ਼ੀਨ ਹੈ ਉਹਦੇ ਵਿੱਚ ਥ੍ਰੈਡ ਕਿਵੇਂ ਯੂਜ਼ ਕਰਨੇ ਆ ਜਾਂ ਥ੍ਰੈਡ ਕਿਵੇਂ ਪਾਣੇ ਆ। ਠੀਕ ਹੈ ਜੀ, ਅੱਜ ਅਸੀਂ ਦੱਸਾਂਗੇ। ਤਿੰਨ ਧਾਗੇ ਇਹਦੇ ਵਿੱਚ ਪੈਂਦੇ ਆ ਔਰ ਇਹ ਰੀਲਾਂ ਜਿਹੜੀਆਂ ਆ ਇਹ ਆਮ ਜਿੱਥੋਂ ਤੁਸੀਂ ਬੁਟੀਕ ਦਾ ਰਿਲੇਟਡ ਸਮਾਨ ਲੈਂਦੇ ਹੋ ਹੈ ਨਾ, ਐਂਚੀ ਟੇਪ ਰੀਲਾਂ ਵਗੈਰਾ, ਉੱਥੋਂ ਆਮ ਆਸਾਨੀ ਨਾਲ ਮਿਲ ਜਾਂਦੇ ਆ। ਔਰ ਤਿੰਨ ਥ੍ਰੈਡ ਇਹਦੇ ਵਿੱਚ ਯੂਜ਼ ਹੁੰਦੇ ਆ, ਉਹ ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਕਿਵੇਂ ਯੂਜ਼ ਹੁੰਦੇ ਆ। ਹਾਂਜੀ, ਸਭ ਤੋਂ ਪਹਿਲਾਂ ਅਸੀਂ ਇਹ ਵਾਲਾ ਥ੍ਰੈਡ ਪਾਣਾ ਆ, ਇਹਨੂੰ ਇਹਦੇ ਵਿੱਚੋਂ ਲੰਘਾਉਣਾ ਆ ਇਸ ਹੁੱਕ ਦੇ ਵਿੱਚੋਂ, ਔਰ ਉਸ ਤੋਂ ਬਾਅਦ ਇਹਦੇ ਵਿੱਚ ਜਿਹੜਾ ਛੇਕ ਦਿੱਤਾ ਹੋਇਆ ਉਹਦੇ ਵਿੱਚੋਂ ਅਸੀਂ ਥ੍ਰੈਡ ਨੂੰ ਲੰਘਾਉਣਾ ਆ। ਦੇਖੋ, ਉਸ ਤੋਂ ਬਾਅਦ ਇੱਕ ਇੱਥੇ ਬਰੀਕ ਛੇਕ ਬਣਿਆ ਹੋਇਆ, ਇਹਦੇ ਵਿੱਚੋਂ ਅਸੀਂ ਥ੍ਰੈਡ ਨੂੰ ਲੰਘਾਉਣਾ। ਇਸ ਤੋਂ ਬਾਅਦ ਇਹ ਜੋ ਦੋ ਪਲੇਟਾਂ ਆ ਇਹਨਾਂ ਦੇ ਵਿੱਚੋਂ ਥ੍ਰੈਡ ਨੂੰ ਲੰਘਾ ਕੇ ਔਰ ਇਹਦੇ ਨਾਲ ਇਹ ਛੇਕ ਬਣਿਆ ਇਹਦੇ ਵਿੱਚੋਂ ਅਸੀਂ ਥ੍ਰੈਡ ਨੂੰ ਲੰਘਾਉਣਾ। ਹੁਣ ਇਹ ਜਿਹੜੀ ਨੀਡਲ ਹੈ ਇਹਦੇ ਵਿੱਚ ਪਹਿਲਾਂ ਅਸੀਂ ਥ੍ਰੈਡ ਨੂੰ ਪਾ ਲੈਣਾ ਆ ਇਸ ਤਰ੍ਹਾਂ, ਔਰ ਇਸ ਸਾਈਡ ਵਾਲੇ ਥ੍ਰੈਡ ਨੂੰ ਆ ਨੀਚੇ ਜਿਹੜੀਆਂ ਕੁੰਡੀਆਂ ਮੁੜੀਆਂ ਆ ਇਹਨਾਂ ਦੇ ਵਿੱਚੋਂ ਇਸ ਤਰ੍ਹਾਂ ਲੰਘਾ ਲੈਣਾ ਆ। ਠੀਕ ਹੈ ਜੀ। ਹੁਣ ਅਸੀਂ ਜਿਹੜੀ ਇੱਥੇ ਨੀਡਲ ਹੁੰਦੀ ਹੈ ਇਹਦੀ, ਉਹਨੂੰ ਇੱਧਰ ਪਿੱਛੇ ਨੂੰ ਕਰਕੇ ਲੈ ਕੇ ਆਣਾ ਮਸ਼ੀਨ ਘੁਮਾ ਕੇ। ਹੁਣ ਇਹਦੇ ਵਿੱਚ ਥ੍ਰੈਡ ਪਾਉਣ ਲਈ, ਕਿਉਂਕਿ ਉਸ ਸਾਈਡ ਤੋਂ ਇਸ ਸਾਈਡ ਨੂੰ ਥ੍ਰੈਡ ਪਾਉਣਾ ਆ, ਉਧਰੋਂ ਪਾਉਣਾ ਮੁਸ਼ਕਲ ਹੋ ਜਾਂਦਾ, ਇਸ ਲਈ ਅਸੀਂ ਇੱਕ ਟ੍ਰਿਕ ਦੱਸਣ ਲੱਗੇ ਆ। ਪਹਿਲਾਂ ਇਸ ਸਾਈਡ ਤੋਂ ਥ੍ਰੈਡ ਨੂੰ ਪਾ ਲੈਣਾ ਆ, ਪਲੱਕਰ ਦੀ ਹੈਲਪ ਦੇ ਨਾਲ ਅਸੀਂ ਇਸ ਤਰ੍ਹਾਂ ਖਿੱਚ ਕੇ ਇੱਥੇ ਦੋ ਗੱਠ ਦੇ ਲੈਣੀਆਂ ਆ, ਔਰ ਇੱਥੋਂ ਗੱਠ ਤੇ ਉਰਲੀ ਸਾਈਡ ਤੋਂ ਅਸੀਂ ਧਾਗਾ ਕੱਟ ਲੈਣਾ, ਔਰ ਇਸ ਤਰ੍ਹਾਂ ਧਾਗਾ ਜਿਹੜਾ ਸਾਡਾ ਬਾਹਰ ਆ ਗਿਆ ਆ। ਇਹ ਸਾਡਾ ਇੱਕ ਥ੍ਰੈਡ ਪੈ ਗਿਆ। ਹੁਣ ਅਸੀਂ ਆ ਦੂਜੇ ਨੰਬਰ ਤੇ ਆਹ ਵਾਲਾ ਥ੍ਰੈਡ ਯੂਜ਼ ਕਰਨਾ ਆ। ਇਹਨੂੰ ਇੱਥੇ ਰੱਖ ਕੇ ਇਹ ਸੈਕਿੰਡ ਵਾਲੇ ਦੇ ਵਿੱਚੋਂ ਕੱਢ ਕੇ ਇੱਥੇ ਦੋ ਜਿਹੜੇ ਛੇਕ ਬਣੇ ਹੋਏ ਆ ਇਹਨਾਂ ਦੇ ਵਿੱਚੋਂ ਥ੍ਰੈਡ ਲੰਘਾਉਣਾ ਆ ਨੀਚੇ ਤੋਂ ਉੱਪਰ ਨੂੰ, ਔਰ ਇੱਥੇ ਪਲੇਟਾਂ ਦੇ ਵਿੱਚ ਪਾ ਕੇ ਇਹ ਛੇਕ ਦੇ ਵਿੱਚ ਪਾਣਾ ਆ।
ਇਸ ਤਰ੍ਹਾਂ। ਹੁਣ ਇਹਦੇ ਵਿੱਚ ਪਾਣਾ ਹੈ। ਹੁਣ ਇਹਦੇ ਪਿੱਛਿਓਂ ਇਹਦੇ 'ਚ ਪਾ ਕੇ ਇਹ ਜਿਹੜਾ ਛੇਕ ਹੈ ਇਹਦੇ ਵਿੱਚੋਂ ਲੰਘਾਉਣਾ ਹੈ। ਔਰ ਇੱਥੇ ਜਿਹੜੀਆਂ ਦੋ ਛੋਟੀਆਂ ਪਲੇਟਾਂ ਆ, ਇਹਨਾਂ ਦੇ ਵਿੱਚੋਂ ਕੱਢ ਕੇ ਆ ਜਿਹੜੀ ਹੁੱਕ ਲੱਗੀ ਇਹਦੇ ਅੰਦਰਲੀ ਸਾਈਡ ਧਾਗਾ ਕਰਕੇ ਅਸੀਂ ਫਰੰਟ ਤੋਂ ਸੂਈ ਦੇ ਵਿੱਚ ਇਹ ਧਾਗਾ ਪਾ ਦੇਣਾ। ਇਹ ਸਾਡੇ ਹੁਣ ਦੋ ਥ੍ਰੈਡ ਪੈ ਗਏ ਆ। ਤੀਸਰਾ ਥ੍ਰੈਡ ਹੁਣ ਅਸੀਂ ਇਹ ਵਾਲਾ ਪਾਣਾ ਹੈ। ਹੁਣ ਥਰਡ ਥ੍ਰੈਡ ਅਸੀਂ ਇਹ ਵਾਲਾ ਯੂਜ਼ ਕਰਨਾ, ਇਹਨੂੰ ਇਹਦੇ ਵਿੱਚੋਂ ਲੰਘਾ ਕੇ ਇਹ ਜਿਹੜਾ ਛੇਕ ਹੈ ਇਹਦੇ ਵਿੱਚ ਥ੍ਰੈਡ ਨੂੰ ਪਾਣਾ ਆ। ਉਸ ਤੋਂ ਬਾਅਦ ਇੱਕ ਆਹ ਹੋਲ ਬਣਿਆ ਹੁੰਦਾ ਹੈ ਇੱਥੇ ਪਿੱਛੇ, ਇਹਦੇ ਵਿੱਚ ਅਸੀਂ ਪਾਣਾ ਆ ਇਸ ਤਰ੍ਹਾਂ। ਇਸ ਛੇਕ ਦੇ ਵਿੱਚ ਪਾਉਣ ਤੋਂ ਬਾਅਦ ਇੱਥੇ ਇੱਕ ਛੋਟਾ ਜਿਹਾ ਹੋਲ ਹੁੰਦਾ ਆ, ਇਹਦੇ ਵਿੱਚ ਅਸੀਂ ਥ੍ਰੈਡ ਪਾਣਾ ਆ ਔਰ ਇਸ ਢੱਕਣ ਨੂੰ ਅਸੀਂ ਖੋਲ ਲੈਣਾ ਆ। ਹੁਣ ਇਹਨੂੰ ਵੀ ਇੱਥੇ ਸੇਮ ਜਿੱਦਾਂ ਉਧਰ ਪਲੇਟਾਂ ਦੇ ਵਿੱਚ ਪਾਇਆ ਸੀ ਥ੍ਰੈਡ ਨੂੰ, ਇਸ ਛੇਕ ਦੇ ਵਿੱਚੋਂ ਪਾ ਕੇ ਪਲੇਟਾਂ ਦੇ ਵਿੱਚੋਂ ਲੰਘਾਉਣਾ ਆ। ਇੱਥੇ ਪਲੇਟਾਂ ਵਿੱਚ ਪਾਉਣ ਤੋਂ ਬਾਅਦ ਇੱਥੇ ਇੱਕ ਹੋਲ ਹੈ, ਉਹਦੇ ਵਿੱਚ ਥ੍ਰੈਡ ਪਾਉਣ ਲਈ ਇੱਥੇ ਥ੍ਰੈਡ ਨੂੰ ਥੋੜਾ ਡਬਲ ਕਰ ਲੈਣਾ ਹੈ, ਕਿਉਂਕਿ ਥ੍ਰੈਡ ਫਿਰ ਹਾਰਡ ਹੋ ਜਾਊਗਾ। ਇਹਨੇ ਇਸ ਸਾਈਡ ਹੋਲ ਦੇ ਵਿੱਚੋਂ ਬਾਹਰ ਨਿਕਲਣਾ ਹੈ ਧਾਗੇ ਨੇ। ਇਹ ਦੇਖੋ, ਹੁਣ ਅਸੀਂ ਇੱਥੇ ਪਾਉਣ ਤੋਂ ਬਾਅਦ ਨਾ ਇੱਥੇ ਇੱਕ ਅੰਦਰਲੀ ਸਾਈਡ ਨੂੰ ਬਰੀਕ ਜਿਹੀ ਛੇਕ ਆਣਾ ਆ ਇੱਥੇ ਇੱਕ, ਉਹਦੇ ਵਿੱਚ ਅਸੀਂ ਇਹ ਥ੍ਰੈਡ ਨੂੰ ਪਾਣਾ ਆ। ਹੁਣ ਅਸੀਂ ਇੱਥੋਂ ਡਾਇਲ ਘੁਮਾ ਕੇ ਇਹ ਸੂਈ ਦੇ ਵਿੱਚ ਇਸ ਸਾਈਡ ਤੋਂ ਇੱਧਰ ਨੂੰ ਥ੍ਰੈਡ ਪਾਣਾ ਆ।